ਲੋ ਬਈ, ਹੋ ਗਿਆ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ। ਪਹਿਲਾਂ ਆਪਾਂ ਮੁੰਡੇ ਦੀ ਇੰਟਰਵਿਊ ਸੁਣੀ ਸੀ ਤੇ ਹੁਣ ਕੁੜੀ ਦੀ ਵੀ ਇੰਟਰਵਿਊ ਸਾਰਿਆਂ ਨੇ ਸੁਣ ਲਈ। ਕੁੜੀ ਦਾ ਕਹਿਣਾ ਵੀ ਇਹ ਜਿਹੜਾ ਬੰਦਾ ਮੇਰੇ ਤੇ ਇਲਜ਼ਾਮ ਲਾ ਰਿਹਾ, ਬਿਲਕੁਲ ਝੂਠੇ ਲਾ ਰਿਹਾ। ਕੁੜੀ ਕਹਿੰਦੀ, ਜਦੋਂ ਮੈਂ 24 ਤਰੀਕ ਨੂੰ ਗਈ ਸੀ ਤਾਂ ਮੈਂ ਆਪਣੇ ਘਰ ਨਹੀਂ ਗਈ ਸੀ, ਕਿਉਂਕਿ ਮੇਰੇ ਘਰ ਦੇ ਵੀ ਮੇਰਾ ਸਾਥ ਨਹੀਂ ਦੇ ਰਹੇ ਸੀ। ਇਸ ਕਰਕੇ ਮੈਂ ਹੋਰ ਰਿਸ਼ਤੇਦਾਰੀ ਦੇ ਵਿੱਚ ਚਲੀ ਗਈ, ਉਹ ਵੀ ਕਿਸੇ ਨੂੰ ਬਿਨਾਂ ਦੱਸੇ, ਕਿਉਂਕਿ ਇਹ ਕੁੜੀ ਕਹਿੰਦੀ ਮੇਰੀ ਜਾਨ ਨੂੰ ਖਤਰਾ ਸੀ, ਇਸ ਕਰਕੇ ਮੈਂ ਚੋਰੀ ਚੋਰੀ ਗਈ ਸੀ ਆਪਣੇ ਘਰਦਿਆਂ। ਪਰ ਬੰਦਾ ਕਹਿੰਦਾ ਵੀ ਇਹ ਗਲਤ ਸੀ, ਮੈਂ ਦੋ ਤੋਂ ਤਿੰਨ ਵਾਰ ਕਿਸੇ ਨਾਲ ਗੱਲ ਕਰਦੀ ਨੂੰ ਇਹਨੂੰ ਫੜਿਆ ਸੀ ਕਿਸੇ ਮੁੰਡੇ ਨਾਲ। ਪਰ ਕਹਿੰਦਾ ਮੈਂ ਦੋ ਤੋਂ ਤਿੰਨ ਵਾਰ ਇਹਨੂੰ ਮਾਫ ਕੀਤਾ, ਇੱਕ ਵਾਰ ਫੇਰ ਮੌਕਾ ਦਿੱਤਾ, ਕਹਿੰਦਾ ਫਿਰ ਇਹ ਘਰੋਂ ਗਾਇਬ ਹੋਈ। ਤੇ ਕਹਿੰਦਾ ਜਦੋਂ ਮੈਂ ਥਾਣੇ ਦੇ ਵਿੱਚ ਰਿਪੋਰਟ ਕਰਵਾਉਣ ਗਿਆ ਤਾਂ ਇਹਨਾਂ ਦੇ ਪਰਿਵਾਰ ਨੇ ਮੇਰੇ ਤੇ ਦਾਜ ਦਾ ਪਰਚਾ ਕਰਵਾ ਦਿੱਤਾ। ਕਹਾਣੀ ਬਾਈ ਫੇਰ ਆ ਕੇ ਉਸੇ ਮੋੜ ਤੇ ਖੜ ਗਈ ਵੀ ਆਖਰ ਗਲਤ ਕੌਣ ਹੈ ਤੇ ਸਹੀ ਕੌਣ ਹੈ, ਕਿਉਂਕਿ ਜੇ ਕੁੜੀ ਦੀ ਇੰਟਰਵਿਊ ਸੁਣਦੇ ਆ ਤਾਂ ਕੁੜੀ ਗਲਤ ਨਹੀਂ ਲੱਗਦੀ, ਕੁੜੀ ਸਹੀ ਲੱਗਦੀ ਹੈ, ਪਰ ਜੇ ਬੰਦੇ ਦੀ ਇੰਟਰਵਿਊ ਸੁਣਦੇ ਆ ਤਾਂ ਬੰਦਾ ਸਹੀ ਲੱਗਦਾ। ਬੰਦੇ ਦਾ ਕਹਿਣਾ ਵੀ ਜੇ ਇਹ ਆਪਣੇ ਬੱਚੇ ਨੂੰ ਇੰਨਾ ਪਿਆਰ ਕਰਦੀ ਸੀ ਤਾਂ ਆਪਣੇ ਬੱਚੇ ਨੂੰ ਨਾਲ ਲੈ ਕੇ ਕਿਉਂ ਨਹੀਂ ਗਈ, 15 ਦਿਨ ਆਪਣੇ ਘਰ ਤੋਂ ਗਾਇਬ ਕਿਉਂ ਰਹੀ? ਤੇ ਇਹ ਔਰਤ ਦਾ ਕਹਿਣਾ ਵੀ ਮੈਂ ਆਪਣੇ ਬੱਚੇ ਨੂੰ ਬਹੁਤ ਪਿਆਰ ਕਰਦੀ ਹਾਂ। ਫਿਰ ਵੀ ਤੁਸੀਂ ਆਪ ਸੋਚ ਕੇ ਦੱਸੋ ਵੀ ਇੱਕ ਮਾਂ ਆਪਣੇ ਬੱਚੇ ਨੂੰ ਛੱਡ ਕੇ ਐਦਾਂ ਕਿਵੇਂ ਜਾ ਸਕਦੀ? ਤੇ ਤੁਸੀਂ ਸਾਰਿਆਂ ਨੇ ਵੀਡੀਓ ਦੇਖੀ ਹੋਣੀ ਆ, ਬੱਚਾ ਵੀ ਆਪਣੇ ਪਿਓ ਨਾਲ ਰਹਿਣਾ ਚਾਹੁੰਦਾ ਸੀ, ਕਿਉਂਕਿ ਬੱਚਾ ਆਪਣੇ ਪਿਓ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ। ਗੱਲ ਇਹ ਨਹੀਂ ਵੀ ਮੁੰਡਾ ਸਹੀ ਹੈ ਜਾਂ ਕੁੜੀ ਸਹੀ ਹੈ, ਗੱਲ ਇਹ ਆ ਵੀ ਇਹ ਦੋਨੇ ਪਰਿਵਾਰ ਇੱਕ ਕਿੱਦਾਂ ਹੋਣਗੇ, ਕਿਉਂਕਿ ਇਹਨਾਂ ਦੇ ਕਰਕੇ ਇੱਕ ਬੱਚੇ ਦੀ ਜ਼ਿੰਦਗੀ ਖਰਾਬ ਹੋ ਰਹੀ। ਤੇ ਬਾਕੀ ਤੁਸੀਂ ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਕਮੈਂਟ ਕਰਕੇ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।